Punjab 'ਚ ਅੱਜ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੀਆਂ ਹੋਈਆਂ ਵੋਟਾਂ ਦੇ ਨਤੀਜੇ ਆ ਰਹੇ ਨੇ, ਜਿੱਥੇ ਕਿ ਵੱਖ-ਵੱਖ ਜਗ੍ਹਾ ਦੇ ਉੱਤੇ ਕਿਤੇ ਆਮ ਆਦਮੀ ਪਾਰਟੀ ਅੱਗੇ ਹੈ, ਕਿਤੇ ਅਕਾਲੀ ਦਲ ਤੇ ਕਿਤੇ ਕਾਂਗਰਸ, ਤੇ ਪੂਰੇ ਪੰਜਾਬ ਦੇ ਵਿੱਚ ਮਾਹੌਲ ਪੂਰਾ ਗਰਮਾਇਆ ਹੋਇਆ ਹੈ। ਆਪਣੇ ਆਪਣੇ ਸਮਰਥਕ ਜਿਹੜੇ ਨੇ ਆਪਣੇ ਆਪਣੇ ਉਮੀਦਵਾਰ ਦੀ ਜਿੱਤ ਦੇ ਉੱਤੇ ਖੁਸ਼ੀਆਂ ਮਨਾ ਰਹੇ ਨੇ, ਪਰ ਉੱਥੇ ਹੀ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਕੁਝ ਵੱਡੇ ਲੀਡਰਾਂ ਨੂੰ ਮਾਯੂਸੀ ਦੇਖਣੀ ਪੈ ਰਹੀ ਹੈ, ਕਿਉਂਕਿ ਜਿੰਨੇ ਵੱਡੇ ਲੀਡਰ ਨੇ ਉਹਨਾਂ ਦੇ ਉੱਤੇ ਜ਼ਿਆਦਾ ਤੋਂ ਜ਼ਿਆਦਾ ਕਹਿ ਸਕਦੇ ਹੋ ਉਮੀਦਾਂ ਹੁੰਦੀਆਂ ਨੇ ਕਿ ਉਹ ਆਪਣੇ ਪਿੰਡਾਂ 'ਚ ਜਿਤਾਣਗੇ ਆਪਣੇ ਉਮੀਦਵਾਰ ਜਾਂ ਨਾਲ ਦੇ ਜਿਹੜੇ ਹੋਰ ਵੀ ਲਾਗੇ ਤਾਗੇ ਜਿੱਥੇ ਜਿੱਥੇ ਉਹਨਾਂ ਦੇ ਉਮੀਦਵਾਰ ਹੋਣਗੇ ਉਹ ਉਹਨਾਂ ਦੇ ਕੀਤੇ ਹੋਏ ਕੰਮਾਂ ਤੇ ਜਿੱਤਣਗੇ। ਪਰ ਹੁਣੇ ਤੁਹਾਨੂੰ ਇਸ ਵੀਡੀਓ ਦੇ ਵਿੱਚ ਮੈਂ ਇਹ ਦੱਸਣ ਜਾ ਰਿਹਾ ਕਿ ਪੰਜਾਬ ਦੇ ਵਿੱਚ ਵੱਡੇ ਲੀਡਰ ਆਮ ਆਦਮੀ ਪਾਰਟੀ ਦੇ ਪਿੰਡਾਂ ਦੇ ਵਿੱਚੋਂ ਹੀ ਆਮ ਆਦਮੀ ਪਾਰਟੀ ਹਾਰ ਗਈ ਹੈ। ਸਭ ਤੋਂ ਪਹਿਲੇ ਨੰਬਰ ਤੇ ਸਪੀਕਰ ਸਾਹਿਬ, ਵਿਧਾਨ ਸਭਾ ਸਪੀਕਰ ਕੁਲਤਾਰ ਸੰਧਵਾਂ ਦਾ ਜਿਹੜਾ ਪਿੰਡ ਹੈ, ਪਿੰਡ ਸੰਧਵਾਂ, ਉੱਥੇ ਦੀ ਜਿਹੜੀ ਚੋਣ ਹੋਈ ਬਲਾਕ ਸਮਿਤੀ ਦੀ, ਉੱਥੇ ਆਮ ਆਦਮੀ ਪਾਰਟੀ ਹਾਰ ਚੁੱਕੀ ਹੈ ਤੇ ਉਸ ਦੀ ਜਗ੍ਹਾ ਅਕਾਲੀ ਦਲ ਨੇ ਉੱਥੇ ਮੋਰਚਾ ਮਾਰ ਲਿਆ ਹੈ। ਦੱਸਿਆ ਜਾ ਰਿਹਾ ਹੈ ਜੋ ਹੁਣ ਤੱਕ ਦੀ ਪੂਰਾ ਉੱਪਰ ਜਾਣਕਾਰੀ ਹੈ, ਜਿਹਦੇ ਵਿੱਚ ਅਕਾਲੀ ਦਲ ਦੇ ਉਮੀਦਵਾਰ ਮਹਿੰਦਰ ਸਿੰਘ, ਜਿਨ੍ਹਾਂ ਦੀ ਤੁਸੀਂ ਫੋਟੋ ਵੀ ਵੇਖ ਰਹੇ ਹੋ, 1101 ਵੋਟਾਂ ਮਿਲੀਆਂ ਨੇ। ਆਮ ਆਦਮੀ ਪਾਰਟੀ ਦੂਸਰੇ ਨੰਬਰ ਤੇ ਰਹੀ, ਜਿੱਥੇ ਉਹਨਾਂ ਨੂੰ 930 ਵੋਟਾਂ ਮਿਲੀਆਂ ਤੇ ਕਾਂਗਰਸ 714 ਤੇ ਤੀਸਰੇ ਨੰਬਰ ਤੇ ਆਈ ਹੈ। ਇਹ ਕੁਲਤਾਰ ਸਿੰਘ ਸੰਧਵਾਂ ਦਾ ਪਿੰਡ ਹੈ, ਜਿਹੜੇ ਕਈ ਸਾਲਾਂ ਤੋਂ ਐਮਐਲਏ ਬਣਦੇ ਆ ਰਹੇ ਨੇ ਤੇ ਐਮਐਲਏ ਬਣ ਕੇ ਇਸ ਵਾਰ ਸਪੀਕਰ ਬਣੇ, ਪਰ ਉਹਨਾਂ ਦੇ ਪਿੰਡ ਦੇ ਵਿੱਚੋਂ ਹੀ ਬਲਾਕ ਸਮਿਤੀ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਹਾਰ ਗਈ ਤੇ ਅਕਾਲੀ ਦਲ ਜਿੱਤੀ ਹੈ। ਤੇ ਉਧਰ ਹੀ ਸੀਐਮ ਸਿਟੀ ਸੰਗਰੂਰ ਦੇ ਵਿੱਚ ਨਰਿੰਦਰ ਕੌਰ ਭਰਾਜ ਦਾ ਜਿਹੜਾ ਆਪ ਦਾ ਪਿੰਡ ਹੈ ਭਰਾਜ ਪਿੰਡ, ਉਹਦੇ ਵਿੱਚੋਂ ਵੀ ਆਮ ਆਦਮੀ ਪਾਰਟੀ ਹਾਰ ਗਈ, ਜਿਹਦੇ ਵਿੱਚ ਮਲਵਿੰਦਰ ਸਿੰਘ ਮੱਲਾ ਆਜ਼ਾਦ ਉਮੀਦਵਾਰ ਪਹਿਲੇ ਨੰਬਰ ਤੇ ਆਏ 1072 ਵੋਟਾਂ ਦੇ ਨਾਲ, ਹਰਦੀਪ ਫੌਜੀ ਕਾਂਗਰਸ 970 ਵੋਟਾਂ ਦੇ ਨਾਲ ਦੂਸਰੇ ਨੰਬਰ ਤੇ, ਤੀਸਰੇ ਨੰਬਰ ਤੇ ਬਿੰਦਰ ਸਿੰਘ ਅਕਾਲੀ ਦਲ ਦੇ 5004 ਵੋਟਾਂ ਨਾਲ ਤੇ ਸਭ ਤੋਂ ਨੀਚੇ ਰਹਿ ਗਈ ਆਮ ਆਦਮੀ ਪਾਰਟੀ ਚੌਥੇ ਨੰਬਰ ਤੇ ਸੁੱਖੀ ਸਿੰਘ ਆਮ ਆਦਮੀ ਪਾਰਟੀ 402 ਵੋਟਾਂ। ਤੇ ਉਧਰ ਹੀ ਜੇ ਦੂਸਰੇ ਇਹਦੀ ਜੇ ਗੱਲ ਕਰ ਲਈਏ ਤਾਂ ਨਰਿੰਦਰ ਕੌਰ ਭਰਾਜ ਦਾ ਇੱਕ ਬੀਤੇ ਦਿਨੀ ਇੱਕ ਬਿਆਨ ਬਹੁਤ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ, ਜਿਹਦੇ 'ਚ ਉਹਨਾਂ ਨੇ ਕਿਹਾ ਕਿ ਸਾਡੇ ਬੰਦੇ ਹੀ ਚਿੱਟਾ ਨਸ਼ੇ ਦੇ ਵਿੱਚ ਜਿਹੜੇ ਖੋਟੇ ਸਿੱਕੇ ਸਾਡੇ ਨੇ ਉਹ ਮਿਲ ਕੇ ਕਰ ਰਹੇ ਨੇ। ਤਾਂ ਇਸੇ ਬਿਆਨ ਦੇ ਚਲਦੇ ਹੋਏ ਜੋ ਗੱਲਾਂ ਸਾਹਮਣੇ ਆ ਰਹੀਆਂ ਕਿ ਪਿੰਡ ਵਾਸੀ ਇਸੇ ਬਿਆਨ ਦੇ ਖਿਲਾਫ ਹੋ ਗਏ, ਉਹਨਾਂ ਨੇ ਆਜ਼ਾਦ ਉਮੀਦਵਾਰ ਨੂੰ ਜਿਤਾ ਦਿੱਤਾ ਤੇ ਕਾਰਜਕਾਰੀ ਵੀ ਕਿਤੇ ਨਾ ਕਿਤੇ ਨਰਿੰਦਰ ਕੌਰ ਭਰਾਜ ਦੀ ਸਵਾਲਾਂ ਦੇ ਵਿੱਚ ਰਹੀ। ਪਿਛਲੇ ਸਾਲ ਡੇਢ ਸਾਲ ਤੋਂ ਮੁੱਦਾ ਟਰੱਕ ਯੂਨੀਅਨ ਦਾ, ਉਸ ਤੋਂ ਬਾਅਦ ਵਕੀਲਾਂ ਦੇ ਨਾਲ ਪੰਗਾ ਤੇ ਕਿਤੇ ਨਾ ਕਿਤੇ ਇਹ ਜਿਹੜੀ ਚੀਜ਼ ਹੈ ਉਹਨਾਂ ਦੇ ਆਪਸੀ ਹੀ ਖਿਲਾਫ ਹੋ ਗਈ। ਤੇ ਉਸ ਤੋਂ ਬਾਅਦ ਮੀਤ ਹੇਅਰ ਜਿਹੜੇ ਕਿ ਸੰਗਰੂਰ ਤੋਂ ਐਮਪੀ ਨੇ ਮੀਤ ਹੇਅਰ, ਉਹਨਾਂ ਦਾ ਜਿਹੜਾ ਜੱਦੀ ਪਿੰਡ ਹੈ ਉੱਥੋਂ ਦੀ ਹੀ ਘੁਰਾੜ ਪਿੰਡ ਹੈ, ਉੱਥੋਂ ਦੀ ਹੀ ਆਮ ਆਦਮੀ ਪਾਰਟੀ ਹਾਰ ਗਈ ਤੇ ਅਕਾਲੀ ਦਲ ਦੀ ਕੈਂਡੀਡੇਟ ਜਿੱਤੀ ਹੈ। ਤੇ ਅਕਾਲੀ ਦਲ ਦੀ ਕੈਂਡੀਡੇਟ ਜਿੱਤਣ ਤੋਂ ਬਾਅਦ ਉਹਨਾਂ ਨੇ ਕੀ ਕੁਝ ਕਿਹਾ, ਜ਼ਰਾ ਉਹ ਵੀ ਸੁਣ ਲਓ।
ਜਸਵਿੰਦਰ ਕੌਰ ਜੀ, ਤੁਸੀਂ ਕਿੱਥੋਂ ਜਿੱਤੇ ਹੋ, ਕਿੰਨੀ ਵੋਟ ਨਾਲ, ਕਿਹਦੇ ਨਾਲ, ਕਿਸ ਪਾਰਟੀ ਨੇ ਜਿੱਤੇ ਹੋ?
14 ਨੰਬਰ ਚੋਂ।
Shiromani Akali Dal party sir.
14 ਨੰਬਰ ਜ਼ੋਨ, ਪਿੰਡ ਕੁਰੜ ਤੇ ਖਿਆਲੀ ਸਰ, ਜਥੇਦਾਰ ਨਾਥ ਸਿੰਘ ਹਮੀਦ ਦੀ ਅਗਵਾਈ ਹੇਠ।
ਕਿੰਨੀਆਂ ਵੋਟਾਂ ਨਾਲ ਜਿੱਤੇ ਹੋ ਤੁਹਾਡੀ?
150 ਦੇ ਕਰੀਬ ਸਰ।
ਕਿਹਨੂੰ ਹਰਾਇਆ, ਕਿਹੜੀ ਪਾਰਟੀ ਵਾਲ ਨੂੰ ਹਰਾਇਆ?
ਝਾੜੂ ਪਾਰਟੀ ਤੇ ਕਾਂਗਰਸ ਪਾਰਟੀ।
ਕੀ ਲੱਗਦਾ ਕਿ ਅੱਜ ਤੁਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਚੋਣ ਮੈਦਾਨ 'ਚ ਉਤਰੇ ਸੀ, ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਜਿੱਤ ਹੋਊਗੀ?
ਹਾਂਜੀ ਹਾਂ, ਪੱਕੀ।
ਤਕੜੇ ਹੋ ਕੇ ਟੱਕਰਿਆ।
ਹਾਂਜੀ, ਪੂਰਾ ਤਕੜੇ ਹੋ ਕੇ ਟੱਕਰਿਆ ਜੀ ਉਹਨਾਂ ਦੇ ਨਾਲ।
ਕੋਈ ਚੋਣਾਂ ਤੋਂ ਪਹਿਲਾਂ ਕੋਈ ਡਰ ਡਰਾਇਆ ਜਾਂ ਕੋਈ?
ਨਹੀਂ ਸਰ, ਕੋਈ ਸਰ, ਕੋਈ ਡਰ ਨਹੀਂ ਸੀ, ਕਿਸੇ ਨੇ ਡਰਾਇਆ ਨਹੀਂ, ਕਿਸੇ ਨੇ ਧਮਕਾਇਆ ਨਹੀਂ ਸਾਨੂੰ।
ਕੀ ਕਹੋਗੇ ਕਿ ਇਸ ਖੁਸ਼ੀ ਨੂੰ ਲੈ ਕੇ ਕਿੰਨੀ ਖੁਸ਼ੀ ਹੈ?
ਪੂਰੀ ਬੜੀ ਖੁਸ਼ੀ ਹੈ ਜੀ।
ਹੌਸਲੇ ਵਧੇ ਆ ਪਹਿਲਾਂ ਨਾਲੋਂ?
ਪੂਰੇ ਜ਼ਿਆਦਾ ਜੀ, ਪੂਰੇ ਜ਼ਿਆਦਾ।
27 ਦੀ ਇਲੈਕਸ਼ਨ 'ਚ ਹੋਰ ਹੌਸਲੇ ਵਧਣਗੇ?
ਪੂਰੇ ਜ਼ਿਆਦਾ ਵਧਣਗੇ ਜੀ।
ਕਿਉਂਕਿ ਸੰਸਦ ਮੈਂਬਰ ਮੀਤ ਹੇਅਰ ਦਾ ਪਿੰਡ ਆ ਜੀ, ਜਿੱਥੋਂ ਜਿੱਤਣਾ ਆਮ
ਹਾਂ ਜੀ, ਉੱਥੋਂ ਜਿੱਤੇ
ਹਾਂਜੀ।
ਕੱਲਾ ਨੇ।
ਉਹ ਵੀ ਆਉਂਦੇ ਰਹੇ ਹਾਂਜੀ। ਕਿਹੜੇ ਪਿੰਡ ਤੋਂ ਜਿੱਤੇ ਹੋ?
ਕੁਰੜ ਪਿੰਡ ਦੇ ਖਿਆਲੀ ਪਿੰਡ।
ਇਹ ਪਤਾ ਕਿਹਦਾ ਪਿੰਡ ਹੈ ਜੀ?
ਹਾਂਜੀ, ਮੀਤ ਹੇਅਰ ਸੇ।
ਤਾਂ ਤੁਸੀਂ ਸੁਣਿਆ, ਅਕਾਲੀ ਦਲ ਨੇ ਜਦੋਂ ਮੀਤ ਹੇਅਰ ਦੇ ਪਿੰਡ, ਜੱਦੀ ਪਿੰਡ ਘੁਰਾੜ ਦੇ ਵਿੱਚ ਜਿੱਤ ਹਾਸਲ ਕੀਤੀ ਤੇ ਖੁਸ਼ੀ ਦੇ ਨਾਲ ਆਪਣੀ ਜਿੱਤ ਮਨਾਈ ਤੇ ਨਾਲ ਦੇ ਨਾਲ ਹੀ ਦੂਜਿਆਂ ਨੂੰ ਚੇਤਾਵਨੀ ਵੀ ਦੇ ਦਿੱਤੀ ਕਿ ਜੋ ਪਹਿਲਾਂ ਵੀ ਸਾਨੂੰ ਧਮਕੀਆਂ ਆ ਰਹੀਆਂ ਸਨ ਜਾਂ ਫਿਰ ਜੋ ਵੀ ਚੀਜ਼ਾਂ ਇਲੈਕਸ਼ਨ ਦੇ ਵਿੱਚ ਹੋਈਆਂ, ਉਹ ਸਭ ਦੇ ਸਾਹਮਣੇ ਹੈ। ਤਾਂ ਇਹ ਹੁਣ ਤੱਕ ਜਿਹੜਾ ਰਿਜ਼ਲਟ ਸਾਹਮਣੇ ਆਇਆ, ਇੰਨੇ ਤਿੰਨ ਵੱਡੇ ਲੀਡਰ, ਇੱਕ ਜਿੱਥੇ ਸੀਐਮ ਸਿਟੀ ਸੰਗਰੂਰ ਦੇ ਵਿੱਚ ਜਿਹੜੀ ਨਰਿੰਦਰ ਕੌਰ ਭਰਾਜ ਐਮਐਲਏ ਨੇ, ਉਹਨਾਂ ਦਾ ਆਪਣੇ ਪਿੰਡ ਚੋਂ ਹਾਰ ਜਾਣਾ, ਉਸ ਤੋਂ ਬਾਅਦ ਕੁਲਤਾਰ ਸਿੰਘ ਸੰਧਵਾਂ ਵਿਧਾਨ ਸਭਾ ਸਪੀਕਰ ਹੋਣ ਦੇ ਬਾਵਜੂਦ ਵੀ ਉਹਨਾਂ ਦਾ ਆਪਣੇ ਹੀ ਪਿੰਡ ਚੋਂ ਹਾਰ ਜਾਣਾ, ਤੇ ਇੱਧਰ ਮੀਤ ਹੇਅਰ ਤੇ ਐਮਐਲਏ ਕੁਲਵੰਤ ਸਿੰਘ ਦਾ ਵੀ ਜਿਹੜਾ ਪਿੰਡ ਹੈ ਉਹ ਵੀ ਉਹੀ ਘੁਰਾੜ ਪਿੰਡ ਹੈ, ਉੱਥੋਂ ਦੀ ਹਾਰ ਜਾਣਾ ਆਮ ਆਦਮੀ ਪਾਰਟੀ ਦਾ ਇੱਕ ਵੱਡੇ ਸਵਾਲ ਖੜੇ ਕਰ ਰਿਹਾ ਉਹਨਾਂ ਦੀ ਹੀ ਆਪਣੀ ਹੀ ਕਾਰਜਗੁਜ਼ਾਰੀ ਦੇ ਉੱਤੇ। ਵਾ ਖੈਰ, ਤੁਹਾਨੂੰ ਕੀ ਲੱਗ ਰਿਹਾ, ਕਿਉਂ ਆਮ ਆਦਮੀ ਪਾਰਟੀ ਆਪਣੇ ਹੀ ਜਿਹੜੇ ਵੱਡੇ ਲੀਡਰ ਹੈ ਉਹਨਾਂ ਦੇ ਪਿੰਡਾਂ ਚੋਂ ਹੀ ਹਾਰ ਗਈ ਹੈ? ਤੁਹਾਡਾ ਇਸ ਤੇ ਕੀ ਰਾਏ ਹੈ? ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।